ਮੈਂ ਸਰਪੰਚ ਸਿੰਘਪੁਰ ਜੱਟਾਂ। ਕੱਲ ਫੋਨ ਦੇ ਆਧਾਰ ਤੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਪਤਾ ਲੱਗਿਆ ਕਿ ਮੇਰੇ ਪਿੰਡ ਦਾ ਨੌਜਵਾਨ ਪ੍ਰਦੀਪ ਸਿੰਘ ਪੁੱਤਰ ਸੁਲੱਖਣ ਸਿੰਘ ਨਹਿਰ 'ਚ ਗਿਰ ਚੁੱਕਿਆ ਆ। ਕਾਰਨ ਹਾਲੇ ਸਪਸ਼ਟ ਨਹੀਂ ਹੋਏ, ਉਹ ਤਫਤੀਸ਼ ਦਾ ਵਿਸ਼ਾ ਆ। ਅੱਜ ਪਿੰਡ ਦੇ ਮੋਹਤਬਾਰ ਔਰ ਮੈਂਬਰ ਪੰਚਾਇਤ, ਪੁਲਿਸ ਡਿਪਾਰਟਮੈਂਟ ਮੌਕੇ ਤੇ ਆ ਕੇ ਬੋਡੀ ਨਹਿਰ ਦੇ ਵਿੱਚੋਂ ਰਿਕਵਰ ਕਰ ਹੋਈ ਹੈ। ਇਹਨੀ ਤਫਤੀਸ਼ ਕਰਨ ਤੋਂ ਬਾਅਦ ਜੋ ਵੀ ਵਿਸ਼ਾ ਸਾਹਮਣੇ ਆਉਂਦਾ ਹੈ, ਬਣਦੀ ਕਾਰਵਾਈ ਕੀਤੀ ਜਾਏਗੀ। ਪਰਿਵਾਰ ਜੋ ਵੀ ਇਹਨਾਂ ਦੇ ਬਾਰੇ ਮੰਗ ਕਰਨਗੇ, ਉਸੇ ਆਧਾਰ ਤੇ ਕਾਰਵਾਈ ਹੋਏਗੀ।
ਸਰਪੰਚ ਸਾਹਿਬ, ਦੱਸਿਆ ਜਾ ਰਿਹਾ ਵੀ ਉਹਨਾਂ ਦਾ ਭਰਾ ਵੀ ਨਾਲ ਸੀਗਾ, ਲੱਗਿਆ ਪਤਾ ਕਾਰਨ ਦਾ, ਕੀ ਕਾਰਨ ਹੈ, ਇੱਧਰ ਕੀ ਕਰਨ ਆਏ ਸੀਗੇ?
ਜੀ, ਉਹਨਾਂ ਦੇ ਬ੍ਰਦਰ ਨਾਲ ਸੀ, ਪਰ ਕਾਰਨ ਹਾਲੇ ਸਪਸ਼ਟ ਨਹੀਂ ਹੈ। ਹੁਣ ਦੂਜੇ ਭਰਾ ਕੱਲ ਤੇ ਹਸਪੀਟਲ, ਪਿੰਡ ਦੇ ਮੈਂਬਰ ਪੰਚਾਇਤ, ਉਹ ਬਾਕੀ ਸਾਥੀਆਂ ਨੇ ਹਸਪੀਟਲ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਸੀ। ਹੁਣ ਉਹ ਸਟੇਬਲ ਹੈਗੇ ਨੇ। ਉਹ ਜੋ ਵੀ ਬਿਆਨ ਦਿੰਦੇ ਨੇ, ਜ਼ਿਆਦਾ ਕਾਰਨਾਂ ਦਾ ਉਹਨਾਂ ਕੋਲ ਪਤਾ ਲੱਗ ਸਕੇ ਕੱਲ ਕੀ ਕਾਰਨ ਬਣੇ ਵੀ ਜਿਸ ਕਰਕੇ ਘਟਨਾ ਵਾਪਰੀ ਹੈ।
ਤੇ ਸਰਪੰਚ ਸਾਹਿਬ, ਇਹ ਬੋਡੀ ਲੱਭੀ ਕਿੱਥੋਂ ਹੈ ਇਹ?
ਇਹ ਸਰ Sahora ਕੰਢੀ ਦੀ ਨਹਿਰ ਦੇ ਵਿੱਚੋਂ ਬੋਡੀ ਮਿਲੀ ਹੈ।
ਤੇ ਹੁਣ ਪਰਿਵਾਰ ਪਹੁੰਚ ਚੁੱਕਿਆ?
ਪਰਿਵਾਰ ਸਰ, ਮਦਰ ਉਹਨਾਂ ਦੇ, ਉਹਨਾਂ ਦੇ ਜੋ ਪਰਿਵਾਰਕ ਮੈਂਬਰ ਹੈਗੇ ਨੇ ਨਾਲ ਤਾਇਆ ਜੀ ਜਾਂ ਬਾਕੀ ਪਰਿਵਾਰਕ ਮੈਂਬਰ ਮੁਹੱਲੇ ਦੇ ਆਏ ਨੇ। ਮਦਰ ਉਹਨਾਂ ਦੇ, ਜੋ ਦੂਸਰਾ ਬ੍ਰਦਰ ਹਸਪੀਟਲ ਦਾਖਲ ਹੈ, ਉਹਨਾਂ ਦੇ ਨਾਲ ਹਸਪੀਟਲ ਨੇ।
ਤੇ ਹੁਣ ਅਗਲੀ ਕਾਰਵਾਈ ਕੀ ਹੋਈ?
ਅਗਲੀ ਜੋ ਵੀ ਪਰਿਵਾਰ ਦੀ ਕਾਰਨ ਸਾਹਮਣੇ ਆਉਂਦੇ ਨੇ, ਪਰਿਵਾਰ ਦੇ ਕਹਿਣ ਮੁਤਾਬਕ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਸਵੇਰੇ ਕੋਈ ਡੈੱਡ ਬੋਡੀ ਪਾਣੀ 'ਚ ਤੈਰ ਰਹੀ ਆ। ਉਹ ਆਣ ਕੇ ਅਸੀਂ ਇੱਥੇ ਆਏ ਆ, ਡੈੱਡ ਬੋਡੀ ਨੂੰ ਬਾਹਰ ਕਢਾਇਆ ਹੈ। ਇਹ ਡੈੱਡ ਬੋਡੀ ਹੈਗੀ ਆ ਪ੍ਰਦੀਪ ਸਿੰਘ ਸਨ of Sulakhan Singh, ਸਿੰਘਪੁਰ ਜੱਟਾਂ ਦਾ ਰਹਿਣ ਵਾਲਾ ਹੈ। ਉਮਰ ਇਹਦੀ ਕਰੀਬ 22 ਕੁ ਸਾਲ ਆ। ਇਹ ਪਤਾ ਲੱਗਾ ਵੀ ਕਿਤੇ ਇਹਦਾ ਪੈਰ ਸਲਿੱਪ ਹੋਇਆ। ਹੁਣ ਇਹਦੇ ਘਰ ਦੇ ਆਉਂਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਅਗਲੀ ਕਾਰਵਾਈ ਹੋਊਗੀ, ਅਮਲ 'ਚ ਲਿਆਂਦੀ ਜਾਊਗੀ।
ਕਾਰਨ ਲੱਗਿਆ ਪਤਾ, ਕਾਰਨ ਕੀ ਸੀਗਾ?
ਕਾਰਨ ਹੁਣ ਪਤਾ ਕਰਦੇ ਆ, ਆਲੇ ਦੁਆਲੇ ਤੋਂ ਜੀ ਤਫਤੀਸ਼ ਕਰਦੇ ਆ। ਡੈੱਡ ਬੋਡੀ ਨੂੰ ਜਿਹੜਾ ਸਿਵਲ ਹਸਪੀਟਲ ਮੁਕੇਰੀਆਂ ਭੇਜਤਾ ਹੈ ਪੋਸਟਮਾਰਟਮ ਲਈ। ਬਾਕੀ ਵਾਰਸਾਂ ਦੇ ਆਉਣ ਤੇ ਆਪਾਂ ਜੋ ਵੀ ਹੈ ਬਿਆਨ ਦੇਣਗੇ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।